ਸਾਰੇ ਸਾਥੀਆਂ ਦਾ ਧੰਨਵਾਦ ਹੈ। ਸਾਰੇ ਸਾਥੀਆਂ ਨੇ ਸਰਕਾਰਾਂ ਦੇ ਜਿਹੜੇ ਰੋਲ ਨੇ, ਉਹਨਾਂ ਬਾਰੇ ਗੱਲ ਕੀਤੀ ਆ। ਜਿਹੜਾ ਪੰਜਾਬ ਦੀ ਸਰਕਾਰ ਆ, ਜਿਹੜੇ ਤਿੰਨ ਚਾਰ ਜਿਹੜੀ ਆਪਾਂ ਪਿਛਲੇ ਸਾਲ 'ਚ ਦੇਖੀਆਂ, ਇਹ ਸਰਕਾਰ, ਇਸ ਤੋਂ ਪਹਿਲਾਂ ਮਨਪ੍ਰੀਤ ਬਾਦਲ ਵਿੱਤ ਮੰਤਰੀ ਰਿਹਾ, ਉਹ ਕਾਂਗਰਸ ਸਰਕਾਰ ਸੀ। ਉਸ ਤੋਂ ਪਹਿਲਾਂ ਹੋਰ ਇੱਕ ਅਕਾਲੀ ਦਲ ਦੀ ਸਰਕਾਰ ਸੀ, ਉਹ 'ਚ ਵੀ ਮਨਪ੍ਰੀਤ ਬਾਦਲ ਵਿੱਤ ਮੰਤਰੀ ਸੀ। 10 ਸਾਲ ਬਾਅਦ ਵਿੱਤ ਮੰਤਰੀ ਮਨਪ੍ਰੀਤ ਬਾਦਲ ਦੇ ਰਹੇ। ਉਸ ਤੋਂ ਬਾਅਦ ਲੋਕਾਂ ਨੇ ਬਦਲਾਅ ਦੇ ਵਿੱਚ ਇੱਕ ਨਵੀਂ ਸਰਕਾਰ ਲਿਆਂਦੀ ਸੀ। ਇਹਦਾ ਜਿਹੜਾ ਚੀਮਾ ਵਿੱਤ ਮੰਤਰੀ ਹੈ ਲਗਾਤਾਰ, ਪਰ ਜਿਹੜੇ ਮੁਲਾਜ਼ਮ ਮਸਲੇ ਨੇ ਜਿਹੜੇ, ਉਹ ਮਸਲੇ ਹੱਲ ਹੋਣ ਦੀ ਥਾਂ ਤੇ ਲਗਾਤਾਰ ਗੁੰਝਲਦਾਰ ਹੋਏ ਨੇ। ਆਰਥਿਕ ਮੁਹਾਜ਼ ਤੇ ਜੇ ਤੁਸੀਂ ਗੱਲ ਕਰੋ ਤਾਂ ਮੁਲਾਜ਼ਮ ਬਹੁਤ ਵੱਡਾ ਘਾਟਾ ਝੱਲ ਰਹੇ ਨੇ। ਆਪਾਂ ਵਾਰੀ-ਵਾਰੀ ਗੱਲ ਕਰ ਰਹੇ ਹਾਂ। ਇਹ ਜਿਹੜਾ ਡੀਲਿੰਕ ਕਰਨ ਵਾਲਾ ਮਸਲਾ ਸੀ, ਅਕਾਲੀ ਦਲ ਸਰਕਾਰ ਵੇਲੇ ਚੱਲਿਆ, ਜਦੋਂ ਮੁੱਖ ਮੰਤਰੀ ਮਨਪ੍ਰੀਤ ਬਾਦਲ ਹੁੰਦਾ ਸੀ, ਉਦੋਂ ਇਹ ਲੇਟ ਕਰਨ ਲੱਗ ਗਏ ਸੀ ਤੇ ਉਦੋਂ ਪਰ ਇਹ ਜੇ 6 ਮਹੀਨੇ ਸਾਲ ਬਾਅਦ ਦੇ ਦੇ ਦਿੰਦੇ ਸੀ, ਪਰ ਬਕਾਏ ਨਹੀਂ ਦਿੰਦੇ ਸੀ। ਉਸ ਤੋਂ ਬਾਅਦ ਜਦੋਂ ਕਾਂਗਰਸ ਸਰਕਾਰ ਬਣੀ ਤਾਂ ਮਨਪ੍ਰੀਤ ਬਾਦਲ ਨੇ ਜਿਹੜਾ ਸੀਗਾ ਡੀਏ ਲਗਭਗ ਡੀਲਿੰਕ ਕਰਤਾ ਸੀ। ਜਦੋਂ ਸਾਲ 2 ਸਾਲ ਬਾਅਦ ਕਦੇ 2%, 4% ਦੇਤਾ, ਨਹੀਂ ਨਹੀਂ ਦਿੰਦੇ ਸੀ। ਇਸ ਸਰਕਾਰ ਦੇ ਵਿੱਚ ਵੀ ਉਹੀ ਟ੍ਰੈਂਡ ਲਗਾਤਾਰ ਜਾਰੀ ਆ। 16% ਡੀਏ ਵੱਡੀ ਰਕਮ ਆ ਇੱਕ, ਤੇ ਤੁਸੀਂ ਆਪਣੇ ਜਿਹੜੇ ਬੇਸਿਕ ਪੇ ਦਾ ਹਿਸਾਬ ਲਾਓ ਮੋਟੇ-ਮੋਟੇ ਰੂਪ ਦੇ ਵਿੱਚ, ਤਾਂ ਤੁਸੀਂ ਲੱਖਾਂ ਰੁਪਈਆ ਸਾਲ ਦਾ ਘਾਟਾ ਤੇ 4 ਸਾਲਾਂ ਦਾ ਘਾਟਾ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਈ ਟ੍ਰੈਂਡ ਬਦਲ ਨਹੀਂ ਜਾ ਰਿਹਾ, ਇਹ ਟ੍ਰੈਂਡ ਸੈੱਟ ਹੋ ਗਿਆ। ਜੇ ਟ੍ਰੈਂਡ ਨੂੰ ਤੋੜਨ ਵਾਸਤੇ ਫਿਰ ਇਹ ਐਂ ਤਾਂ ਚੱਲਣਾ ਨਹੀਂ ਕੰਮ, ਕਿਉਂ ਟ੍ਰੈਂਡ ਤਾਂ 10 ਸਾਲ ਹੋ ਗਏ ਚੱਲਦੇ ਨੂੰ, ਇਹ 14 ਸਾਲ ਹੋ ਗਏ, 14 ਸਾਲਾਂ ਦਾ ਸਫ਼ਰ ਹੈ ਇਹ ਡੀਏ ਡੀਲਿੰਕ ਕਰਨ ਵਾਲਾ, ਲੇਟ ਕਰਨ ਵਾਲਾ। ਤੇ 14 ਸਾਲਾਂ ਦੇ ਵਿੱਚ ਇਹ ਤਾਂ ਨਹੀਂ ਮੁਲਾਜ਼ਮਾਂ ਨੂੰ ਉਦੋਂ ਪਤਾ ਲੱਗਿਆ ਸਾਡਾ ਡੀਲਿੰਕ ਕਰਤਾ, ਸਾਨੂੰ ਘਾਟਾ ਪੈ ਰਿਹਾ, ਤੇ ਹੁਣ ਮੁਲਾਜ਼ਮ ਨੂੰ ਪਤਾ ਲੱਗ ਗਿਆ ਵੀ ਸਾਨੂੰ ਘਾਟਾ ਪੈ ਰਿਹਾ। ਇਸ ਕਰਕੇ ਇੱਕ ਤਾਂ ਅਧਿਆਪਕ ਵਰਗ ਦੇ ਵਿੱਚ, ਮੁਲਾਜ਼ਮ ਵਰਗ ਦੇ ਵਿੱਚ ਇਹ ਪਤਾ ਨਹੀਂ ਕਿੱਥੇ ਫਰਕ ਰਿਹਾ ਵੀ ਉਹਨਾਂ ਨੂੰ ਇਹ ਗੱਲਾਂ ਨਾਰਮਲ ਲੱਗਣ ਲੱਗ ਗਈਆਂ। ਪੰਜਾਬ ਦੇ ਵਿੱਚ ਘੱਟੋ ਘੱਟ ਨਾਰਮਲ ਗੱਲਾਂ ਲੱਗਣ ਲੱਗ ਗਈਆਂ ਵੀ ਸਾਨੂੰ ਏਸੀਪੀ ਸਕੀਮ ਸਾਡੀ ਕੱਟਤੀ, 4 9 14, 8 16 24, ਸਾਨੂੰ ਕੋਈ ਫਰਕ ਨਹੀਂ ਪਿਆ ਉਹਦੇ ਨਾਲ। ਇਹ ਆਪਾਂ ਨੂੰ ਦੇਖਣ 'ਚ ਇਹੀ ਲੱਗਦਾ। ਉਹਨਾਂ ਨੇ ਜਿਹੜੇ ਡੀਏ ਦੇ ਨਾਲ ਨਾਲ ਜਿਹੜੇ 2020 ਤੋਂ ਬਾਅਦ ਜਿਹੜੇ ਮੁਲਾਜ਼ਮ ਭਰਤੀ ਹੋਈ ਜਾਂਦੇ, ਉਹਨਾਂ ਦਾ ਗ੍ਰੇਡ ਹੀ ਹੋਰ ਆ। ਉਹਨਾਂ ਨੂੰ ਤਨਖਾਹ ਦੇ ਤੁਹਾਡੇ ਕੰਪੈਰੀਜ਼ਨ ਕਰੋਗੇ, ਪਤਾ ਨਹੀਂ ਕਿੱਥੇ ਆ। ਉਹਨਾਂ ਦੇ ਤਨਖਾਹ ਦੇ ਜਿਹੜੇ ਗ੍ਰੇਡ ਨੇ ਹੋਰ ਆ, ਪਰ ਤੁਹਾਡੇ ਵਾਲਾ ਜਿਹੜਾ ਉਹਨਾਂ ਨੂੰ ਆਹ ਮਿਲਦਾ ਡੀਏ ਵਗੈਰਾ ਜਿਹੜਾ ਸੈਂਟਰ ਦਿੰਦੀ ਆ, ਸੈਂਟਰ ਉਹ ਦੇਣਾ ਨਹੀਂ, ਪਰ ਸੈਂਟਰ ਦੇ ਪੇ ਸਕੇਲ ਕਹਿੰਦੇ ਅਸੀਂ ਦੇਣੇ ਆ। ਉਹ ਬੜੇ ਵੱਡੇ ਘਾਟੇ 'ਚ ਝੱਲ ਰਹੇ ਨੇ। ਹੁਣ ਜੇ ਤੁਸੀਂ ਉਹਨਾਂ ਦੇ ਇੱਕ ਮੁਲਾਜ਼ਮ 2019 'ਚ ਭਰਤੀ ਹੋਇਆ, ਇੱਕ 20 'ਚ ਭਰਤੀ ਹੋਇਆ, ਉਹਨਾਂ ਦਾ ਆਪਸ 'ਚ ਇੱਕ ਸਾਲ 'ਚ 20-20 ਹਜ਼ਾਰ ਤਨਖਾਹ, 18-18, 20-20 ਹਜ਼ਾਰ ਤਨਖਾਹ ਦਾ ਫਰਕ ਆ। ਉਹ ਇੱਕ ਨਵੀਂ ਮਾਰ ਝੱਲ ਰਹੇ ਨੇ। ਤੇ ਜਿਹੜੇ ਤਨਖਾਹ ਕਮਿਸ਼ਨ ਦੇ ਬਕਾਏ ਸੀ 5.5 ਸਾਲ ਦੇ, ਉਹ ਇਹ ਸਰਕਾਰ ਅਗਲੀ ਸਰਕਾਰਾਂ ਤੇ ਛੱਡ ਗਈ। ਇੱਕ ਸਾਲ ਦੇ ਵਿੱਚ ਕਹਿੰਦੇ ਦੇਵਾਂਗੇ, ਇੱਕ ਸਾਲ ਦੇ ਬਕਾਏ ਦੇਵਾਂਗੇ ਅਸੀਂ। ਪਰ 4.5 ਸਾਲ ਦੇ ਬਕਾਏ ਉਹ ਕਹਿੰਦੇ ਅਗਲੀ ਸਰਕਾਰ ਜਿਹੜੀ ਆਊਗੀ, ਕਹਿੰਦੇ ਸਾਡੀ, ਅਸੀਂ ਉਦੋਂ ਦੇਵਾਂਗੇ। ਉਹ ਕਿਵੇਂ ਦੇਣੇ ਆ, ਉਹ ਕਹਿੰਦੇ ਦੱਸਾਂਗੇ ਅਸੀਂ ਬਾਅਦ ਚ। ਕਹਿਣ ਦਾ ਭਾਵ ਆਰਥਿਕ ਮਹਾਜ ਦੇ ਉੱਤੇ ਹਰੇਕ ਮੁਲਾਜ਼ਮ ਵੱਡੇ ਘਾਟੇ ਝੱਲ ਰਿਹਾ, ਇਹ ਸਾਰਿਆਂ ਨੂੰ ਪਤਾ ਵੀ ਆ।
ਪਰ ਮੁਲਾਜ਼ਮ ਇਸੇ ਗੱਲ ਤੇ ਉਹ ਹੋ ਗਏ ਵੀ ਸਾਨੂੰ ਤਨਖਾਹ ਮਿਲੀ ਜਾਂਦੀ ਆ। ਜੇ ਤੁਸੀਂ ਜਾਓ ਪਰ ਤਨਖਾਹ ਮਿਲੀ ਜਾਂਦੀ ਟਾਈਮ ਤੇ ਬਹੁਤ ਆ। ਇਹ ਆਮ ਹੀ ਗੱਲ ਆ, ਮੈਂ ਨਹੀਂ ਕਹਿੰਦਾ, ਤੁਸੀਂ ਕਿਸੇ ਨਾਲ ਮੁਲਾਜ਼ਮ ਨਾਲ ਗੱਲ ਕਰ ਲਓ ਵੀ ਤਨਖਾਹ ਮਿਲਦੀ ਰਹੇ ਬਹੁਤ ਆ। ਕਿਉਂ? ਕਿਉਂਕਿ ਪੰਜਾਬ ਸਰਕਾਰ ਨੇ ਇਹ ਗੱਲ ਜਚਾਤੀ ਵੀ ਸਾਡਾ ਤਾਂ ਖਜ਼ਾਨਾ, ਉਹ ਤਾਂ ਨਹੀਂ ਕਹਿੰਦੇ, ਪਰ ਲੋਕਾਂ ਨੂੰ ਐਂ ਲੱਗਣ ਲੱਗ ਜਾਂਦਾ, ਨਹੀਂ ਯਾਰ ਪੈਸੇ ਹੈ ਨਹੀਂ ਸਰਕਾਰ। ਆਪਾਂ ਹੀ ਕਹਿਣ ਲੱਗੇ ਆਪਣੇ ਬੰਦੇ ਵੀ ਸਰਕਾਰ ਕੋਲ ਪੈਸੇ ਹੈ ਨਹੀਂ, ਆਪਾਂ ਨੂੰ ਕਿੱਥੋਂ ਦੇ ਦੇਣਗੇ। ਤੁਸੀਂ ਕਿਸੇ ਨਾਲ ਗੱਲ ਕਰਕੇ ਦੇਖੋ ਵੀ ਆਪਾਂ ਨੂੰ ਇੰਨਾ ਘਾਟਾ ਪਈ ਜਾਂਦਾ, ਕਹਿਣਗੇ ਸਰਕਾਰ ਕੋਲ ਪੈਸੇ ਹੈ ਨਹੀਂ। ਪੈਸੇ ਕਿਉਂ ਨਹੀਂ ਹੈਗੇ? ਤੁਸੀਂ ਜਿਹੜੇ ਇਹਨਾਂ ਦੇ ਖਰਚ ਰੋਜ਼ ਦੇ ਨੇ, ਇਹਨਾਂ ਦੇ ਖਰਚ ਦੇਖੋ ਵਧੇ ਘਟੇ ਆ। ਇਹਨਾਂ ਦੀ ਆਮਦਨ, ਚੀਮਾ ਹਰੇਕ ਮਹੀਨੇ ਕਹਿੰਦਾ 3 ਮਹੀਨੇ ਬਾਅਦ ਵੀ ਸਾਡਾ 25% GST ਦੀ ਆਮਦਨ ਵਧ ਗਈ। ਹੁਣ ਵੀ ਕਿਹਾ ਉਹਨੇ GST ਦੀ 25% ਆਮਦਨ ਵਧ ਗਈ, ਆਮਦਨ ਵਧ ਗਈ, ਕਹਿੰਦਾ ਅਸੀਂ ਖਰਚੇ ਘਟਾਏ ਨੇ ਤੇ ਫੇਰ ਪਰ ਮੁਲਾਜ਼ਮਾਂ ਨੂੰ ਦੇਣ ਵਾਸਤੇ ਕੁਝ ਨਹੀਂ। ਉਹਨਾਂ ਨੇ ਇੱਕ ਹਿਸਾਬ ਲਾ ਲਿਆ ਵੀ ਮੁਲਾਜ਼ਮ ਸਾਨੂੰ ਅਸੀਂ ਖੁਸ਼ ਨਹੀਂ ਕਰ ਸਕਦੇ, ਇਹਨਾਂ ਦੇ ਵੋਟਾਂ ਸਾਨੂੰ ਫਰਕ ਨਹੀਂ ਪਾਉਂਦੀਆਂ, ਇਹ ਸਾਨੂੰ ਜਿਤਾਉਂਦੇ ਨਹੀਂ। ਕਿਉਂਕਿ ਉਹ ਕਹਿੰਦੇ ਜਿੰਨੇ ਬਾਈ ਇਲੈਕਸ਼ਨ ਹੋਏ ਮੁਲਾਜ਼ਮ ਨੇ ਸਾਡਾ ਹਰੇਕ ਥਾਂ ਵਿਰੋਧ ਕੀਤਾ, ਅਸੀਂ ਤਾਂ ਹਰੇਕ ਇਲੈਕਸ਼ਨ ਜਿੱਤੀ ਜਾਂਦੇ ਆ। ਇਹਦਾ ਮਤਲਬ ਕੀ ਹੈ ਫਿਰ? ਮੁਲਾਜ਼ਮ ਬਹੁਤ ਵੱਡਾ ਪ੍ਰਭਾਵ ਪਾਉਂਦੇ ਆ। ਮੁਲਾਜ਼ਮ ਇੱਕ ਬਹੁਤ ਵੱਡੀ ਪਾਵਰ ਹੁੰਦੇ ਆ ਆਪਦੇ 'ਚ। ਮੁਲਾਜ਼ਮਾਂ ਨੇ ਆਪਣੇ ਆਪ ਦੇ ਵਿੱਚ ਬਹੁਤ ਲੋਕਾਂ ਨੂੰ ਪ੍ਰਭਾਵਿਤ ਕਰਨਾ ਹੁੰਦਾ, ਆਪਣੀ ਗੱਲ ਰੱਖਣ ਦਾ ਤਜਰਬਾ ਹੁੰਦਾ, ਅਧਿਆਪਕਾਂ ਕੋਲੇ ਬਹੁਤ ਗੱਲ ਲੋਕਾਂ 'ਚ ਰੱਖਣੀ ਹੁੰਦੀ ਆ, ਪਰ ਲੋਕਾਂ 'ਚ ਹਜੇ ਚਾਅ ਨਹੀਂ ਲਿਆ ਇਹਨਾਂ ਦਾ ਆਪ ਵਾਲਿਆਂ ਦਾ। ਲੋਕ ਉਸ ਰੂਪ 'ਚ ਵਿਰੋਧ ਨਹੀਂ ਕਰ ਰਹੇ ਇਹਨਾਂ ਦਾ ਜਿਹੜੇ ਰੂਪ 'ਚ ਕਰਨਾ ਚਾਹੀਦਾ ਸੀ। ਤੇ ਨਹੀਂ ਤਾਂ ਜਿਹੜੇ ਜਿਹੜੇ ਹਾਲਾਤ ਨੇ ਪੰਜਾਬ ਦੇ ਇਹਨਾਂ ਦੇ ਕਰਤੇ, GDP ਦਾ 40% ਜਿਹੜਾ ਉਹ ਕਰਜ਼ੇ ਦੀ ਮਾਰ ਝੱਲ ਰਹੇ ਨੇ ਇਹ ਵਿਆਜ ਦੀ। ਹਰੇਕ ਮਹੀਨੇ ਲੋਨ ਲੈ ਕੇ ਸਾਨੂੰ ਇਹ ਪੈਸੇ ਤਨਖਾਹਾਂ ਦੇ ਰਹੇ ਨੇ ਤੇ ਤਨਖਾਹਾਂ ਜੇ ਹਰੇਕ ਮਹੀਨੇ ਕਿਤੇ ਕਿਸ਼ਤ ਲੋਨ ਲੇਟ ਹੋ ਜਾਏ, ਤਨਖਾਹ ਦਿੰਦੇ ਨਹੀਂ ਇਹ। ਤਨਖਾਹ ਲੈਣ ਵਾਸਤੇ ਵੀ ਸੰਘਰਸ਼ ਕੀਤਾ ਆਪਾਂ ਪਿਛਲੇ ਸਾਲ 'ਚ ਕਰਨਾ ਪਿਆ ਲਗਾਤਾਰ। ਇਸ ਕਰਕੇ ਆਰਥਿਕ ਮਸਲੇ ਨੇ ਵੱਡੇ ਨੇ, ਪੰਜਾਬ ਤਬਾਹੀ ਦੇ ਕੰਢੇ ਤੇ, ਸਮਾਂ 4:30 ਤੋਂ ਜ਼ਿਆਦਾ ਹੋ ਗਿਆ, ਆਪਾਂ ਬਹੁਤਾ ਸਮਾਂ ਲਾ ਨਹੀਂ ਸਕਦੇ ਕਿਉਂਕਿ ਇਸ ਤੋਂ ਬਾਅਦ ਉਹ ਤਹਿਸੀਲਦਾਰ ਸਾਹਿਬ ਉੱਥੇ ਵੇਟ ਕਰੀ ਜਾਂਦੇ 5 ਵਜੇ ਦਾ, ਆਪਾਂ ਨੂੰ ਪਤਾ ਉਹ ਮਸਲੇ ਵੀ ਹੁੰਦੇ ਆ। ਉਹ ਸਾਥੀ ਰਾਮਪੁਰ ਤੋਂ ਲੇਟ ਆਏ ਨੇ ਤੇ ਇਸ ਕਰਕੇ, ਪਰ ਇਹ ਸ਼ੁਰੂਆਤ ਆ। ਇਸ ਤੋਂ ਬਾਅਦ ਲਗਾਤਾਰ ਜਥੇਬੰਦਕ ਪ੍ਰੋਗਰਾਮ ਆਉਣਗੇ, ਨਵੰਬਰ ਦੇ ਵਿੱਚ ਰੈਲੀਆਂ ਆਉਣਗੀਆਂ ਵੀ ਪੰਜਾਬ ਇਹਨਾਂ ਪੇਂਡੂ ਮਸਲੇ, ਆਪਾਂ ਪੇਂਡੂ ਭੱਤੇ ਨੂੰ ਲੈ ਕੇ ਜਿਹੜੇ 37 ਭੱਤੇ ਹੋਰ ਕੱਟੇ, DA ਵਾਲੇ ਮਸਲੇ ਤੇ ਆਰਥਿਕ ਮਸਲਿਆਂ ਤੇ ਹੁਣ ਲਗਾਤਾਰ ਲੜਾਈ ਲੜਨੀ ਪਊਗੀ, ਕਿਉਂਕਿ ਸਮਾਂ ਲਗਾਤਾਰ ਇੱਕ ਸਾਲ ਰਹਿ ਗਿਆ ਸਰਕਾਰ ਦਾ, ਸਮਾਂ ਘਟ ਰਿਹਾ ਤੇ ਸਰਕਾਰ ਬਿਲਕੁਲ ਚੁੱਪ।